ਹੈਲੋ ਦੋਸਤੋ, welcome ਆ PunjabyKhanna ਚੈਨਲ ਤੇ। ਅੱਜ ਮੈਂ ਲੈ ਕੇ ਆਇਆ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਪੀ, ਬਜਟ ਦੇ ਵਿੱਚ ਆਪਾਂ ਬਣਾਉਣੀ ਆ ਤੇ ਫੁੱਲ ਪ੍ਰੋਟੀਨ ਦੇ ਨਾਲ ਆਪਾਂ ਜਿਹੜੇ ਪੰਜ ਮੀਲ ਆਪਾਂ ਬਣਾ ਲੈਣੇ ਆ। ਤੁਸੀਂ ਦੇਖੋ, ਮੈਂ ਬਣਾ ਕੇ ਆਲਰੇਡੀ ਰੱਖ ਲਿਆ। ਲੋ ਫੈਟ ਆ, ਫੁੱਲ ਪ੍ਰੋਟੀਨ ਆ। ਤੇ ਚਲੋ ਫਿਰ ਕਰੀਏ ਸ਼ੁਰੂ। ਸਭ ਤੋਂ ਪਹਿਲਾਂ ਇੱਕ ਫਰਾਈ ਪੈਨ ਦੇ ਵਿੱਚ ਆਪਾਂ ਓਲਿਵ ਕੁਕਿੰਗ ਆਇਲ ਪਾ ਲੈਣਾ। ਇਹਨੂੰ ਆਪਾਂ ਥੋੜਾ ਜਿਹਾ ਕਰਦੇ ਹਾਂ ਵੇਟ। ਇਹਦੇ ਵਿੱਚ ਪਾ ਲੈਂਦੇ ਆਪਾਂ ਇੱਕ ਗੰਢਾ ਡਾਈਸ ਕੀਤਾ ਹੋਇਆ। ਮੀਡੀਅਮ ਹੀਟ ਦੇ ਉੱਤੇ ਰੱਖ ਕੇ ਇਹਨੂੰ ਆਪਾਂ ਗੰਢੇ ਨੂੰ ਥੋੜਾ ਜਿਹਾ ਆਪਾਂ ਕਰ ਲੈਂਦੇ ਕੁੱਕ। ਇਹਦੇ ਵਿੱਚ ਪਾ ਲੈਂਦੇ ਆਪਾਂ ਹਰੀਆਂ ਮਿਰਚਾਂ, ਚਾਰ ਮੈਂ ਹਰੀਆਂ ਮਿਰਚਾਂ ਕੱਟ ਕੇ ਪਾਈਆਂ, ਟੇਸਟ ਦੇ ਹਿਸਾਬ ਦੇ ਨਾਲ ਤੁਸੀਂ ਪਾ ਲੈਂਦੇ। ਇਹਨੂੰ ਕਰਦੇ ਆਪਾਂ ਲਾਈਟ ਜਿਹਾ ਬਰਾਊਨ। ਤੇ ਅੱਧੀ ਸ਼ਿਮਲਾ ਮਿਰਚ ਮੇਰੀ ਕੱਟੀ ਹੋਈ ਹੈ ਲਾਲ ਤੇ ਅੱਧੀ ਹਰੀ, ਇਹ ਵੀ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਕਰਦੇ ਹਾਂ ਆਪਾਂ ਕੁੱਕ ਥੋੜਾ ਜਿਹਾ ਟਾਈਮ। ਫਿਰ ਇਹਦੇ ਵਿੱਚ ਪਾਉਂਦੇ ਆ ਆਪਾਂ ਇੱਕ ਟਮਾਟਾ, ਮੈਂ ਉਹ ਵੀ ਡਾਈਸਡ ਕਰਕੇ ਪਾਇਆ ਸੀ, ਇਹਨੂੰ ਵੀ ਆਪਾਂ ਕੁੱਕ ਕਰਦੇ। ਇਹਦੇ ਵਿੱਚ ਆਪਾਂ ਟੇਸਟ ਦੇ ਲਈ ਪਾਉਣੀ ਆ ਚਪੋਤਲੇ ਪੈਪਰ। ਇਦਾਂ ਇਹ ਡੱਬੀ ਦੇ ਵਿੱਚ ਆਉਂਦੀ, ਕੈਨ ਜੀ ਦੇ ਵਿੱਚ, ਮੇਰੇ ਕੋਲੇ ਦੋ ਕੁ ਇਹਦੇ ਵਿੱਚ ਹੈਗੀਆਂ, ਇਹਨੂੰ ਆਪਾਂ ਪਾ ਲੈਂਦੇ। ਤੁਸੀਂ ਆਪਦੇ ਟੇਸਟ ਦੇ ਮੁਤਾਬਕ ਦੋਸਤੋ ਜਿਹੜਾ ਮਸਾਲੇ ਆ ਉੱਪਰ ਥੱਲੇ ਕਰ ਸਕਦੇ ਆ। ਹੁਣ ਇਹਨੂੰ ਵੀ ਕਰਦੇ ਆ ਆਪਾਂ ਕੁੱਕ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅੱਧੀ ਟੋਮੈਟੋ ਸਾਸ। ਜੇ ਪੇਸਟ ਆ ਤਾਂ ਥੋੜ੍ਹੀ ਜਿਹੀ ਘੱਟ ਪਾਉਣੀ ਹੈ, ਇਹ ਹੈਗੀ ਆ ਟੋਮੈਟੋ ਸਾਸ। ਇਹ ਆਪਾਂ ਅੱਧੀ ਕੈਨ ਆ ਜਿਹੜੀ ਆਪਾਂ ਇਹ ਪਾ ਲਈ। ਇਹਨੂੰ ਵੀ ਹੁਣ ਆਪਾਂ ਕਰਦੇ ਚੰਗੇ ਤਰੀਕੇ ਦੇ ਨਾਲ ਕੁੱਕ। ਉਦੋਂ ਬਾਅਦ 'ਚ ਆ ਗਿਆ ਨੂਣ, ਤੁਸੀਂ ਆਪਦੇ ਸਵਾਦ ਦੇ ਮੁਤਾਬਕ ਪਾ ਲੈਣਾ। ਫਿਰ ਇਹਦੇ 'ਚ ਪਾ ਲੈਣੀ ਆਪਾਂ ਲਾਲ ਮਿਰਚਾਂ, ਗਾਰਲਿਕ ਪਾਊਡਰ ਮੈਂ ਪਾ ਲਿਆ ਥੋੜ੍ਹਾ ਜਿਹਾ, ਨਾਲ ਹੀ ਆਪਾਂ ਪਾ ਲੈਣੇ ਗਾਰਲਿਕ ਸਾਲਟ। ਹੁਣ ਇਹਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਕੁੱਕ ਕਰ ਲੈਣਾ। ਇਹਦਾ ਰੰਗ ਜਿਹੜਾ ਵਾ ਥੋੜ੍ਹਾ ਜਿਹਾ ਹੋ ਜਾਣਾ ਡਾਰਕ ਲਾਲ ਜਿਹਾ, ਓਨਾ ਟਾਈਮ ਆਪਾਂ ਇਹਨੂੰ ਕੁੱਕ ਕਰੀ ਜਾਣਾ। ਟਾਈਮ ਲੱਗਦਾ ਦੋਸਤੋ, ਮੈਂ ਵੀਡੀਓ ਨੂੰ ਬੜੀ ਕੱਟ ਕੇ ਛੋਟੀ ਕੀਤਾ ਹੋਇਆ। ਇਹਦੇ ਵਿੱਚ ਆਪਾਂ ਪਾਉਂਦੇ ਹਾਂ ਚਿਕਨ। ਮੈਂ ਦੋਸਤੋ ਕੋਸਕੋ ਦੇ ਉੱਤੋਂ ਰੋਟੀਸ਼ਰੀ ਚਿਕਨ ਲਿਆਉਣਾ ਹੁੰਦਾ, ਚਾਰ ਡਾਲਰ ਨੜਿਨਵੇਂ ਸੈਂਟ ਦਾ ਇਹ ਚਿਕਨ ਆਉਂਦਾ। ਇਹਨੂੰ ਮੈਂ ਸਕਿਨ ਵਗੈਰਾ ਲਾਹ ਕੇ, ਬੋਨ ਵਗੈਰਾ ਕੱਢ ਕੇ ਚੰਗੇ ਤਰੀਕੇ ਦੇ ਨਾਲ ਮੈਂ ਇੱਦਾਂ ਬਰੀਕ ਬਰੀਕ ਪੀਸਾਂ ਦੇ ਵਿੱਚ ਕੱਟ ਕੇ ਹੁਣ ਆਪਾਂ ਇਹਨੂੰ ਜਿਹੜਾ ਮਸਾਲਾ ਬਣਾਇਆ ਸੀ ਉਹਦੇ 'ਚ ਪਾ ਕੇ ਕਰਦੇ ਹਾਂ ਦੋ ਤਿੰਨ ਮਿੰਟ ਹੋਰ ਕੁੱਕ। ਆਪਣਾ ਜਿਹੜਾ ਚਿਕਨ ਰੈਡੀ ਹੈ, ਇਹਨੂੰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਸਰਵ ਕਰ ਸਕਦੇ ਆ। ਮੈਂ ਫਰਾਈਡ ਰਾਈਸ ਬਣਾ ਕੇ ਪੰਜ ਟਰੇਆਂ ਮੈਂ ਬਣਾ ਲਈਆਂ, ਇਹ ਮੇਰੇ ਪੰਜ ਲੰਚ ਬਣ ਗਏ ਆ। ਫਰਾਈਡ ਰਾਈਸ ਦੀ ਵੀ ਰੈਸਪੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਛੱਡ ਦੂੰ ਜੇ ਤੁਸੀਂ ਦੇਖਣਾ। ਤਾਂ ਜਿਹੜਾ ਥੋੜ੍ਹਾ ਜਿਹਾ ਚਿਕਨ ਬਚਿਆ ਸੀ ਉਹਦੇ ਮੈਂ ਇਦਾਂ ਟਾਕੋ ਬਣਾ ਲਏ। ਅੱਜ ਲਈ ਇੰਨੀ ਦੋਸਤੋ, ਧੰਨਵਾਦ ਵੀਡੀਓ ਦੇਖਣ ਦੇ ਲਈ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕੀਤਾ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਧੰਨਵਾਦ।